ਇਹ ਮਹੱਲਾ ਪ੍ਰੀਤਨਗਰ ਵਿਖੇ ਸ਼ਰੇਆਮ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ ਪੁਲਿਸ ਦੇ ਇੱਕ ਖਾਸ ਮੁਖਬਰ ਰਣਜੀਤ ਅਤੇ ਉਸ ਦੇ ਪੋਤਿਆਂ ਵੱਲੋਂ ਸਰੇ ਆਮ ਤਲਵਾਰਾਂ ਨਾਲ ਹਮਲਾ ਕਰਕੇ ਇੱਕ ਨੌਜਵਾਨ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਜਿਸ ਨੂੰ ਇਲਾਜ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਪਹੜਤੀ ਕਰਾਇਆ ਗਿਆ ਹੈ ਪੀੜਿਤ ਨੌਜਵਾਨ ਦੀ ਪਛਾਣ ਕ੍ਰਿਸ਼ਨਾ ਮਹੱਲਾ ਭਗਤਪੁਰਾ ਵੱਜੋਂ ਹੋਈ ਹੈ ਇਹ ਸਾਰੀ ਘਟਨਾ ਦੀ ਇੱਕ ਵੀਡੀਓ ਹਮਲਾਵਰਾਂ ਨੇ ਬਣਾ ਕੇ ਖੁਦ ਹੀ ਸੋਸ਼ਲ ਮੀਡੀਆ ਤੇ ਅਪਲੋਡ ਵੀ ਕਰ ਦਿੱਤਾ ਹੈ ਪੂਰੇ ਮਾਮਲੇ ਸੰਬੰਧੀ ਗੱਲਬਾਤ ਕਰਦਿਆਂ ਕ੍ਰਿਸ਼ਨਾ ਨੇ ਮੀਡੀਆ ਨੂੰ ਦੱਸਿਆ ਕਿ ਉਹ ਵਿਤੀ ਰਾਤ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲ ਕੇ ਵਾਪਸ ਘਰ ਨੂੰ ਆ ਰਿਹਾ ਸੀ ਉਹ ਜਿਵੇਂ ਹੀ ਮਹੱਲਾ ਪ੍ਰੀਤ ਨਗਰ ਚੌਰਾਹੇ ਵਿਚੋਂ ਲੰਘਣ ਲੱਗਾ ਤਾਂ ਉਸ ਨੂੰ ਰਣਜੀਤ ਅਤੇ ਉਸ ਦੇ ਪੋਤਿਆਂ ਨੇ ਘੇਰਾ ਪਾ ਲਿਆ ਰਣਜੀਤ ਨੇ ਪਹਿਲਾਂ ਉਸ ਦਾ ਗੁੱਟ ਫੜਿਆ ਅਤੇ ਉਸ ਨੂੰ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ ਜਿਸ ਤੋਂ ਮਗਰੋਂ ਉਸ ਦੇ ਪੋਤਿਆਂ ਅਤੇ ਉਸ ਦੇ ਦੋਸਤਾਂ ਨੇ ਉਸ ਉੱਪਰ ਕਿਰਪਾਨਾਂ ਦੇ ਨਾਲ ਹਮਲਾ ਕਰ ਦਿੱਤਾ जिस ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ। ਕ੍ਰਿਸ਼ਨਾ ਨੇ ਦੱਸਿਆ ਕਿ ਇਹ ਮਾਮਲੇ ਦੌਰਾਨ ਹਮਲਾਵਰ ਖੁਦ ਹੀ ਉਸ ਦੇ ਵੀਡੀਓ ਵੀ ਬਣਾ ਰਹੇ ਸਨ ਜਿਸ ਨੂੰ ਬਾਅਦ ਵਿੱਚ ਵਾਇਰਲ ਵੀ ਕਰ ਦਿੱਤਾ ਗਿਆ। ਫਿਲਹਾਲ ਪੀੜਤ ਨੌਜਵਾਨ ਕ੍ਰਿਸ਼ਨਾ ਦੇ ਪਰਿਵਾਰਕ ਮੈਂਬਰ ਅਤੇ ਮੁਹੱਲਾ ਨਿਵਾਸੀ ਫਗਵਾਣਾ ਦੇ ਐਸਪੀ ਦਫ਼ਤਰ ਪਹੁੰਚੇ ਅਤੇ ਇਨਸਾਫ਼ ਦੇ ਗੁਹਾਰ ਲਗਾਈ। ਇਸ ਸਾਰੇ ਮਾਮਲੇ ਨੂੰ ਲੈ ਕੇ ਐਸਐਚਓ ਸਤਨਾ ਪੁਰਾ ਗੌਰਵਦੀਪ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮਾਮਲਾ ਉਹਨਾਂ ਦੇ ਅਨੁਛੇਦ ਵਿੱਚ ਹੈ ਅਤੇ ਜਾਂਚ ਵਿੱਚ ਜੋ ਵੀ ਦੋਸ਼ੀ ਪਾਇਆ ਜਾਂਦਾ ਹੈ ਉਸ ਉੱਪਰ ਕਾਨੂੰਨੀ ਕਾਰਵਾਈ ਕਰਕੇ ਜਲਦ ਮਾਮਲਾ ਦਰਜ ਕੀਤਾ ਜਾਵੇਗਾ ਤੁਸੀਂ ਵੀ ਵੇਖੋ ਮੌਕੇ ਦੀ ਸਾਰੀ ਵਾਇਰਲ ਹੋਈ ਵੀਡੀਓ ਅਤੇ ਸੁਣੋ ਪੀੜਤ ਨੌਜਵਾਨ ਦੇ ਪਰਿਵਾਰਕ ਮੈਂਬਰ ਅਤੇ ਦੂਸਰੀ ਧਿਰ ਦੇ ਰਣਜੀਤ ਨੇ মিডিਆ ਨੂੰ ਕੀ ਕਿਹਾ ਖੁਦ ਹੀ ਸੁਣੋ ਪੰਜਾਬ ਸਮਾਚਾਰ ਤੋਂ ਮੋਨੂ ਸਰਵੜੇ ਦੀ ਖਾਸ ਰਿਪੋਰਟ। ਜੀ ਮੇਰਾ ਨਾਮ ਗੁਲਸ਼ਨ ਕੁਮਾਰ। ਗੁਲਸ਼ਨ ਜੀ ਕਿਹੜੀ ਜਗ੍ਹਾ ਰਹਿੰਦੇ ਹੋ? ਭਗਤਪੁਰਾ। ਕੀ ਮਾਮਲਾ ਹੋਇਆ ਤੁਸੀਂ ਅੱਜ ਐਸਪੀ ਨੂੰ ਮਿਲੇ? ਮਾਮਲਾ ਕੋਈ ਸਾਡੇ ਬੇਟੇ ਦੀ ਬਚਪਨ ਦੇ ਪੜ੍ਹਦੇ ਸਕੂਲ ਦੇ ਵਿੱਚ ਕਹਿੰਦੇ ਇਹਨਾਂ ਦੀ ਮਾੜੀ-ਮੁੱਟੀ ਕੋਈ ਚੱਲ ਰਹੀ ਸੀਗੀ। ਉਹਨਾਂ ਨੇ ਉਹ ਠਹਿਰਵਾਜੀ ਕੱਢੀ ਰਾਤ ਨੂੰ ਮੇਰਾ ਬੇਟਾ ਕਿਸੇ ਨੂੰ ਛੱਡਣ ਜਾ ਰਿਹਾ ਸੀਗਾ ਸਟੇਸ਼ਨ ਤੇ। ਜਦੋਂ ਸਟੇਸ਼ਨ ਤੋਂ ਵਾਪਸ ਆ ਰਿਹਾ ਸੀ ਉਹਨੂੰ ਜਿਹੜਾ ਨੇ ਸਾਰੇ ਪਰਿਵਾਰ ਨੇ ਰਣਜੀਤ ਦੇ ਪਰਿਵਾਰ ਨੇ ਸਾਰੇ ਨੇ ਕੀ ਕੀਤਾ ਜਿੱਦਾਂ ਸਾਰਾ ਪਰਿਵਾਰ ਅੱਛਾ ਜੀ ਕੌਣ ਕੌਣ ਸੀ ਉਹ ਰਣਜੀਤ ਨੂੰ ਹੀ ਮੇਨ ਤਾਂ ਜਾਣਦੇ ਜੀ ਉਹਦਾ ਪੋਤਾ ਸੀਗਾ ਉਹਦੇ ਬੇਟੇ ਸੀਗੇ ਹੋਰ 8-10 ਲੜਕੇ ਸੀਗੇ ਤੇ ਕਾਰਨ ਕਾਰਨ ਉਹ ਹੀ ਜੀ ਬਚਪਨ ਦੀ ਲੜਾਈ ਜੀ ਅੱਛਾ ਬਾਜ ਜੀ ਤੇ ਬਚਪਨ ਦੀ ਲੜਾਈ ਅੱਜ ਯਾਦ ਆਈ ਤੇ ਤੁਹਾਨੂੰ ਸਾਰਿਆਂ ਨੇ ਘੇਰ ਕੇ ਕੁੱਟਿਆ ਹੋਂ ਹਾਂਜੀ ਹਾਂਜੀ ਤੇ ਕੀ ਦੀ ਕੋਈ ਸ਼ਿਕਾਇਤ ਵਗੈਰਾ ਕੀਤੀ ਹੈ ਹਾਂਜੀ ਸ਼ਿਕਾਇਤ ਕੰਪਲੀਟ ਹੋ ਸਾਡਾ ਬੇਟਾ ਉਹ ਐਡਮਿਟ ਹੈ ਜੀ ਉਹ ਸਿਵਲ ਹਸਪੀਟਲ ਜਿਹਨਾਂ ਨੂੰ ਤੁਸੀਂ ਨਾਮ ਲਿਆ ਆ ਹਾਂਜੀ ਉਹ ਕਿੱਥੇ ਰਹਿੰਦੇ ਆ ਉਹ ਪ੍ਰੀਤਨਗਰ ਰਹਿੰਦੇ ਜੀ ਤੁਸੀਂ ਵੀ ਉੱਥੇ ਰਹਿੰਦੇ ਆ ਐਸੀ ਭਗਤਪੁਰ ਰਹਿੰਦੇ ਕੀ ਮੰਗ ਕਰਦੇ ਐਸੀ ਤਾਂ ਕਹਿੰਦੇ ਜੀ ਜੋ ਸਾਡੇ ਬੇਟੇ ਨਾਲ ਕੀਤਾ ਜੀ ਉਹਨਾਂ ਨੂੰ ਵੀ ਸਜ਼ਾਉਂਦੇ ਦਿੱਤੀ ਜਾਂ ਬਸ ਪੀਣਾ ਉਹ ਤਾਂ ਨਹੀਂ ਮੇਰਾ ਕ੍ਰਿਸ਼ਨ ਕੁਮਾਰ ਜੀ ਕ੍ਰਿਸ਼ਨਪੁਰ ਜਿੱਥੇ ਜਾ ਰਹੇ ਹੋ ਮੈਂ ਭਗਤਪੁਰ ਹੀ ਕੀ ਮਾਮਲਾ ਹੈ ਤੁਹਾਡੇ ਛੱਟਾ ਛੋਟਾ ਲਈ ਹਸਪਤਾਲ 'ਚ ਦਾਖਲ ਹੋ ਇਹ ਜੀ ਮੈਂ ਰਾਤੀ ਮੈਂ ਆਪਣੇ ਜਿੱਦਾ ਡੈਡੀ ਦੇ ਦੋਸਤ ਨੂੰ ਛੱਡ ਕੇ ਆ ਰਿਹਾ ਸੀਗਾ ਜੀ ਤੇ ਮੈਨੂੰ ਨਹੀਂ ਪਤਾ ਸੀ ਕੋਈ ਇੱਦਾਂ ਦੀ ਗੱਲ ਹੈ ਇੱਦਾਂ ਦੀ ਨਹੀਂ ਇਹ ਪਾਰਕ 'ਚ ਖੜੇ ਸੀਗੇ ਮੈਂ ਜਦੋਂ ਵਾਪਸੀ ਤੇ ਇਕੱਲਾ ਆਇਆ ਉਹਨਾਂ ਨੂੰ ਛੱਡ ਕੇ ਤੇ ਮੇਰੇ ਘਰਵਾਨਾ ਮਾਰਨੀਆਂ ਸ਼ੁਰੂ ਕਰਤੀਆਂ ਵਿੱਚ ਰਣਜੀਤ ਸਿਗਾ ਚੂੜੀਆਂ ਵਾਲਾ ਤੇ ਉਹ ਤੁਹਾਨੂੰ ਪਤਾ ਆ ਦੀ ਪੁਲਿਸ ਵਾਲਿਆਂ ਦਾ ਟੋਟਾ ਉਸ ਕਰਕੇ ਕੋਈ ਕਾਰਵਾਈ ਵੀ ਨਹੀਂ ਹੋ ਰਹੀ ਹੈਗੀ ਪਤਾ ਨਹੀਂ ਉਹਨੇ ਕਿਹਨਾਂ ਦੇ ਫੋਨ ਕਰਾਇਆ ਇਹ ਤਾਂ ਪੁਲਿਸ ਵੀ ਨਹੀਂ ਆਈ ਹੈਗੀ ਜੀ ਤੇ ਉਹਦੇ ਪੁੱਤੇ ਸੀਗੇ ਦੋਨੇ ਵਿੱਚ ਤੇ ਨਾਲ ਉਹਦੇ ਕਾਲਜ ਫਰੈਂਡਸ ਹੁੰਦੇ ਆ ਜਿੰਨੇ ਉਹਦੇ ਨਾਲ ਉਹ ਸੀਗੇ ਸਾਰੇ ਜੀ ਤੇ ਇਹਨਾਂ ਨੇ ਮੇਰੇ ਮਾਰੀਆਂ ਮੂਰੀਆਂ ਵਾਕੀ ਇੱਕ ਮੇਰੀ ਵੀਡੀਓ ਬਣਾ ਕੇ ਇਹਨਾਂ ਨੇ ਲੀਕ ਕੀਤੀ ਆ ਤੁਸੀਂ ਦੇਖ ਸਕਦੇ ਆ ਜੀ ਕਿੱਦਾਂ ਉਹਨਾਂ ਨੇ ਕੀਤਾ ਮੇਰੇ ਨਾਲ ਵੱਡਾ ਹਮਲਾ ਕੀਤਾ ਤੁਹਾਡੇ ਮੇਰੇ ਤੇ ਕਰਪਾਨਾਂ ਮਾਰੀਆਂ ਜੀ ਮੇਰੇ ਹੱਥਾਂ ਤੇ ਪਰ ਰਜੀਤ ਕਹਿ ਰਿਹਾ ਕਿ ਕਰਪਾਨ ਤੁਹਾਡੇ ਕੋਲ ਸੀ ਤੇ ਜਦੋਂ ਤੁਸੀਂ ਇਹ ਤੁਹਾਡੇ ਨਾਲ ਕੌਣ-ਕੌਣ ਸੀ ਮੇਰੇ ਨਾਲ ਜੀ ਇੱਕ ਮੇਰਾ ਛੋਟਾ ਜਿਹਾ ਫਰੈਂਡ ਸੀਗਾ ਤੇ ਉਹ ਤੁਹਾਨੂੰ ਦੱਸ ਦੇਊਗਾ ਕਿ ਅਸੀਂ ਲੈ ਕੇ ਗਏ ਸੀ ਅਸੀਂ ਤਾਂ ਦੋ ਜਣੇ ਕੋ ਨਿਆਣਾ ਜਿਹਾ ਸੀਗਾ ਮੇਨਾਂ ਮੈਂ ਜੀ ਲੜਨ ਜਾਣਾ ਉਹ ਵੀ ਮੈਂ ਨਿਆਣੇ ਜੀ ਨੂੰ ਲੈ ਕੇ ਜਾਊਂਗਾ ਨਾਲ ਤੇ ਉੱਤੋਂ 13 14 ਜਾਣੇ ਉਹ ਕਿਰਪਾਨ ਵੀ ਉਹਨਾਂ ਨੇ ਹੱਤਾਂ ਤੇ ਮਾਰਨੀਆਂ ਸ਼ੁਰੂ ਕੀਤੀਆਂ ਉਹਨਾਂ ਦੇ ਕੋਈ ਸੱਟ ਨਹੀਂ ਹੈਗੀ ਜੀ ਦੇਖ ਸਕਦੇ ਆ ਤੁਸੀਂ ਫੜਿਆ ਕਿਨੇ ਸੀ ਤੁਹਾਨੂੰ ਮੈਨੂੰ ਰਣਜੀਤ ਨੇ ਫੜਿਆ ਸੀਗਾ ਵੀਡੀਓ ਹੈਗੀ ਆ ਆਪਣੇ ਕੋਲ ਚ ਵੀ ਦੇਖ ਲਿਓ ਰਣਜੀਤ ਮੇਰਾ ਕੜਾ ਫਾੜ ਕੇ ਮੈਨੂੰ ਕਰੀਏ ਇੱਥੇ ਕਢੀਸ ਰਿਆ ਤੇ ਕਦੀ ਉੱਥੇ ਛੋਟੀ ਵੀ ਇੱਕ ਗਾਲੀ ਬਹੁਤ ਕੱਢ ਰਿਹਾ ਉਹ ਫੋਨ ਕੱਢਦੇ ਹੋਇਆ ਉਹ ਰਣਜੀਤ ਦੇ ਪੁੱਤੇ ਹੀ ਕੱਢ ਰਹੇ ਆ ਜੀ अच्छा जी हां जी हां जी ਜਿਹੜਾ ਨਾਮ ਤੁਸੀਂ ਰਣਜੀਤ ਦਾ ਲੈਂਦੇ ਉਹਨਾਂ ਨੇ ਵੀ ਤੁਹਾਡੇ ਤੇ ਮਾਰਿਆ ਪਾਜੀ हां जी ਮੇਰੇ ਥੱਪੜ ਮਾਰੇ ਜੀ ਉਹਨੇ ਵੱਟ ਵੱਟ ਕੇ ਤੇ ਬਾਅਦ ਚ ਕਿਰਪਾਨ ਖੂਕ ਹੋਈ ਆਪਣੇ ਪੁੱਤੇ ਕੋਲੋਂ ਫੇ ਉਹਨੇ ਵੀ ਮੇਰੇ ਮਾਰੀ ਆ ਜਿਹੜੀ ਆ ਦੇਖੋ ਆ ਬਾਹ ਤੇ ਲੱਗੀ ਆ ਇਹ ਰਣਜੀਤ ਨੇ ਮਾਰੀ ਹੋਈ ਆ ਜੀ ਕੀ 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 ਮੰਗ ਕਰਦੇ ਆ ਮੈਂ ਤਾਂ ਜੀ ਇਹ ਕਹਿੰਦਾ ਜਲਦ ਤੋਂ ਜਲਦ ਇਹਨਾਂ ਨੂੰ ਫੜਿਆ ਜਾਵੇ ਪੁਲਿਸ ਵੀ ਮੜਾ ਜਾ ਧਿਆਨ ਦਵੇ ਜੀ ਜੇ ਇੱਜ ਤੁਹਾਡਾ ਟੋਟਿਆ ਥੋੜੀ ਹੈ ਕਿ ਜੇ ਤੁਸੀਂ ਉਹਦੇ ਸਾਥ ਦਓਗੇ ਹਾਂ ਤੁਹਾਡਾ ਜੀ ਰਣਜੀਤ ਕੁਮਾਰ ਰਣਜੀਤ ਜੀ ਇੱਕ ਤੁਹਾਡੇ ਤੇ ਆरोप ਲੱਗ ਰਿਹਾ ਇੱਕ ਮੁੰਡੇ ਨੂੰ ਤੁਹਾਡੇ ਔਰ ਤੁਹਾਡੇ ਪਰਿਵਾਰ ਵੱਲੋਂ ਕੁੱਟਮਾਰ ਕੀਤੀ ਗਈ ਹੈ ਜਦੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਕੀ ਮਾਮਲਾ ਉਹ ਉਹਦੇ ਚ ਉਹ ਇਹ ਮੁੰਡਾ ਸੀ ਉੱਥੇ ਤੇ ਸਾਡੇ ਮਹੱਲੇ ਦਾ ਹੀ ਆ ਵਗ ਵਗਾਰ ਆ ਬੰਦੇ ਉਹ ਉਥੇ ਕਿਰਪਾਨ ਲੈ ਕੇ ਅਸੀਂ ਜਦੋਂ ਕਿਰਪਾਨ ਦੇਖੀ ਮੈਂ ਕਿਰਪਾਨ ਦੇਖ ਕੇ ਮੈਂ ਘਬਰ ਆ ਗਿਆ ਮੈਂ ਕਿ ਸਾਲੇ ਕਿ ਜੇ ਇੱਕ ਦੂਜੇ ਤੇ ਮਾਰਦੇ ਮੈਨੂੰ ਆਪਣੇ ਤੋਂ ਪਤਾ ਹੀ ਨਹੀਂ ਸੀ ਕੀ ਉਹ ਕਿਰਪਾਨ ਤੁਹਾਡੇ ਮਾਰਨ ਲਈ ਆਇਆ ਸੀ ਉਹ ਸਾਡੇ ਪੋਤਿਆਂ ਦੇ ਮਾਰਨ ਲਈ ਆ ਉਹ ਕਿਉਂ ਕੀ ਕੋਈ ਪਤਾ ਨਹੀਂ ਉਹਨਾਂ ਦੀ ਕੀ ਗੱਲ ਆ ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਕੀ ਗੱਲ ਹੋਊਗੀ ਬਾਹਰੋਂ ਕਿਰਪਾਨ ਮੈਂ ਆ ਕੇ ਦੇਖੀ 2 ਮਿੰਟ ਦੇ ਅੰਦਰ ਅੰਦਰ ਹੀ ਇਹ ਹੱਥ ਵਾਈ ਹੋ ਗਏ ਉੱਥੇ ਮਸੀ ਉਹ ਤੋਂ ਕਿਰਪਾਨ ਗੋਹੀ ਕਿਰਪਾਨ ਖੋ ਕੇ ਫਿਰ ਉਹਨੂੰ ਛੜਾ ਕੇ ਭੇਜਿਆ ਸੀ ਜਿਹੜੀ ਵੀਡੀਓ ਆ ਉਹਦੇ ਵਿੱਚ ਤੁਸੀਂ ਵੀ ਮੈਂ ਕੋਲ ਖੜਿਆ ਪੋਤੇ ਮੇਰੇ ਨਾਲ ਆ ਦੋਨੋਂ ਪੋਤੇ ਨੇ ਹੋਂਡਾ ਮੁੰਡੇ ਵੀਡੀਓ ਦੇ ਵਿੱਚ ਤੁਸੀਂ ਖੜਿਆ ਹੋਇਆ ਆਪਣਾ ਨ ਕੋਈ ਆ ਮੈਂ ਉਹਦੇ ਕੋਲ ਮੁੰਡਾ ਮੁੰਡਾ ਕੱਲਾ ਹੀ ਸੀ ਉਹ ਮੈਨੂੰ ਕੁਝ ਨਹੀਂ ਪਤਾ ਵੀ ਤੁਸੀਂ ਕਿੰਨੇ ਬੰਦੇ ਤੁਸੀਂ ਕਿੰਨੇ ਸੀ ਮੈਂ ਤੇ ਮੈਂ ਸਾਡੇ ਨੂੰ ਘਰ ਹੀ ਉੱਥੇ ਨਾਲੇ ਘਰ ਦੇ ਤੋਂ ਹੋਣਾ ਹੀ ਆ ਸਾਰੇ ਨਾਲ ਸੀ ਇਹਨੇ ਮੇਰੇ ਕੋਲ ਕਰਪਾਨ ਬੜੀ ਸੀ ਕਰਪਾਨ ਦੀ ਕੋਈ ਕਰਪਾਨ ਕਰਪਾਨ ਤੋਂ ਮੈਨੂੰ ਨਹੀਂ ਪਤਾ ਮੈਂ ਵੀਡੀਓ ਬਣਦੀ ਦੇ ਕਿਹੜੀ ਇੱਕ ਗਾਲੀ ਗਲੋਚ ਕਰ ਰਹੇ ਹੋ ਉਹ ਕੌਣ ਕਰ ਰਿਹਾ ਜੀ ਪਤਾ ਨਹੀਂ ਮੈਨੂੰ ਨਹੀਂ ਪਤਾ ਕਿ ਇੱਥੇ ਕਿੰਨੀ ਦੁਨੀਆ ਉਹਨਾਂ ਨੂੰ ਤੁਸੀਂ ਹੱਥ ਫੜਿਆ ਹੋਇਆ ਵੀ ਤੁਸੀਂ ਵੀ ਫੜਿਆ ਮੈਂ ਮੈਂ ਕਹਿੰਦਾ ਨਾ ਮਾਰਨੇ ਪਰ ਮੁੰਡੇ ਤੁਹਾਡੇ ਉਹਨੂੰ ਕੁੱਟ ਰਹੇ ਆ ਜਿੱਦਾਂ ਤੁਸੀਂ ਫੜਿਆ ਹੋਇਆ ਵੀਡੀਓ ਦੇ ਵਿੱਚ ਜੋ ਦਿਖ ਰਿਹਾ ਹਾਂ ਜੇ ਉਹ ਕਿਰਪਾਨ ਲੈ ਕੇ ਉੱਥੇ ਵੱਢਣ ਵਾਸਤੇ ਆਇਆ ਆ ਮੁੰਡੇ ਉਹਨੂੰ ਭਟਾਉਗੇ ਨਾ ਕਿਰਪਾਨ ਥੋੜੀ ਖਾਲੂਗੇ ਫਿਰ ਉਹਨਾਂ ਨੇ ਫੜ ਕੇ ਦੋ ਮੁੰਡੇ ਮੇਰੇ ਪੁੱਤੇ ਤਕੜੇ ਆ ਦੋਨੋਂ ਉਹਨਾਂ ਦੇ ਫੜ ਕੇ ਤਾਂ ਲੇਟਾ ਲਿਆ ਉਹ ਜੀ ਜੀ ਤੁਸੀਂ ਸੋਸ਼ਲ ਵਰਕਰ ਹੈਗੇ ਆਂ ਤੁਹਾਨੂੰ ਵੀ ਪਤਾ ਵੀ ਇਦਾਂ ਨਹੀਂ ਹੱਥੋਂ ਪਾਈ ਕੀਤੀ ਆ ਜਾਂਦੀ ਆ ਫੇ ਤੁਸੀਂ ਮੋਕੇ ਥਾਣਾ ਤੇ ਪੁਲਿਸ ਬੁਲਾਓ ਤੁਸੀਂ ਤੇ ਐਸਪੀ ਦਫ਼ਤਰ ਹੋਣ ਆਏ ਮੇਰੀ ਗੱਲ ਤੋਂ ਸੁਣੋ ਤੇ ਇੱਕ ਮਿੰਟ ਚ ਕੰਮ ਹੋ ਗਿਆ ਤੁਸੀਂ ਵੀ ਦਫ਼ਤਰ ਆਏ ਆ ਤੁਸੀਂ ਪੁਲਿਸ ਨੂੰ ਫੋਨ ਕਰੋ ਅੱਗੇ ਵੀ ਤੁਸੀਂ ਪੁੱਛੂ ਕਰਦੇ ਆਂ ਉਹ ਇੱਕ ਮਿੰਟ ਨਹੀਂ ਲੱਗਿਆ ਇੱਕ ਕਮਿਊਨਿਟੀ ਇੱਕ ਮਿੰਟ ਵੀ ਨਹੀਂ ਲੱਗਿਆ ਇੱਕ ਮਿੰਟ ਚ ਕੰਮ ਹੋ ਗਿਆ ਇਹ 10 ਮਿੰਟ ਤੋਂ ਲੱਗੇ ਨਹੀਂ ਆ ਕਿ ਸਾਰੇ ਮੈਂ ਫੋਨ ਫੋਨ ਮੇਰੇ ਹੱਥ ਫੜਿਆ ਮੈਂ ਲੱਗਿਆ ਸੀ ਮਲਾਣ ਤੇ ਮੈਂ ਇਹਨਾਂ ਨੂੰ ਛੜਾਵਾਂ ਕਿ ਉੱਥੇ ਉਹ ਗੱਲਬਾਤ ਜਾਣੀ ਸੀ ਮੈਂ ਸੀ ਛੜਾ ਕੇ ਉਹਨੂੰ video